ਥੋੜਾ ਦੇ ਦਿਓ ਸਰ ਸਰ ਜਿਹੜਾ ਸਰ ਥੋੜਾ ਬਰੀਫ ਕਰ ਦਿਓ ਨਾ।
ਬਰੀਫ ਕਰਤਾ ਤੁਹਾਨੂੰ।
ਉਹ ਸਰ ਮੈਂ ਨਹੀਂ ਨਾ ਕਿੱਦਾਂ ਸਰ ਅਲੱਗ ਸਰ ਥੋੜਾ ਦੱਸ ਦਿਓ ਕੀ ਹੋਇਆ ਕੀ ਹੈ, ਥੋੜਾ ਜਿਹਾ ਦੱਸ ਦਿਓ।
ਕੱਲੇ ਕੱਲੇ ਨੂੰ ਬਰੀਫ ਨਹੀਂ ਕਰੂੰਗਾ ਨਾ ਮੈਂ। ਕਿਤੇ ਇੱਥੇ ਲੜਾਈ ਹੋਈ ਹੈ ਸ਼ਹੀਦ ਊਧਮ ਸਿੰਘ ਨਗਰ, ਉੱਥੇ ਲੜਾਈ ਹੋਈ ਤੇ ਇੱਥੇ ਆਏ ਸੀਗੇ ਤੇ ਇਹਨਾਂ ਦੀ ਚੋਟ ਲੱਗੀ ਹੋਈ ਸੀਗੀ, ਇੰਟਰਨਲ ਇੰਜਰੀ ਸੀਗੀ, ਇੱਥੇ ਆ ਕੇ ਉਹਨਾਂ ਦੀ ਡੈਥ ਹੋ ਗਈ।
ਹਾਂਜੀ ਹਾਂਜੀ।
ਸਰ, ਕਹਿ ਰਹੇ ਉਹਨਾਂ ਦਾ ਪਰਿਵਾਰ ਕਹਿ ਰਿਹਾ ਕਿ ਨਾਮ ਇੱਥੇ ਆ ਖੰਜਰ ਮਾਰਿਆ ਗਿਆ।
ਇੱਥੇ ਕੁਝ ਨਹੀਂ, ਆਪਾਂ ਸਾਡੇ ਗਾਰਡ ਇੱਥੇ ਲੱਗੀ ਹੋਈ, ਸਾਰੇ ਆਲੇ ਦੁਆਲੇ ਤੋਂ ਪਤਾ ਕੀਤਾ, ਇੱਥੇ ਕੋਈ ਲੜਾਈ ਨਹੀਂ ਹੋਈ।
ਤੇ ਨਹੀਂ, ਲੋਕ ਕਹਿ ਰਹੇ ਕਿ ਨਾਮ ਸਰ ਇੱਥੋਂ ਭੱਜ ਕੇ ਗਿਆ ਮੁੰਡਾ।
ਕੋਈ ਲੋਕ ਕੋਈ ਕੋਈ ਨਹੀਂ ਭੱਜ ਕੇ ਗਿਆ, ਆਪਾਂ ਚੈੱਕ ਕਰ ਲਿਆ।
ਤੇ ਕੋਈ ਕਿਸੇ ਬੰਦੇ ਦੇ ਕੋਈ ਅਰੈਸਟ ਵਗੈਰਾ ਹੋਈ ਹੈ?
ਨਹੀਂ ਸਾਡੇ ਹਜੇ ਤਾਂ ਕੁਝ ਨਹੀਂ ਹੋਇਆ।
ਟੋਰਚ ਕਰ ਲਾ। ਮੇਰੇ ਕੋਲ ਹੈਗੀ ਲਾਈਟ, ਕਹਿ ਤਾਂ ਮੈਂ ਕੱਢਾਂ।
ਭਾਜੀ, ਇਹ ਗੱਲ ਇਹ ਗੱਲ ਹੋਈ ਸੀਗੀ ਕਿ ਇਹਨਾਂ ਦੀ ਇਹ ਕਰਦਾ ਵਾ ਗਲਤ ਕੰਮ ਰਾਜਨ, ਤੇ ਗਲਤ ਕੰਮ ਕਰਦਾ ਵਾ, ਤੇ ਅਸੀਂ ਆਪਣੀ ਸੇਫਟੀ ਲਈ ਕੈਮਰੇ ਲਵਾਏ ਨੇ।
ਹਾਂਜੀ, ਕੀ ਹੈ? ਇੱਧਰ ਵੇਖ ਕੇ। ਹੂੰ।
ਸਾਡੇ ਤੇ ਨਾਲ ਆਂਦਾ ਵਾ ਕਿ ਤੁਸੀਂ ਗਲਤ ਕੰਮ ਕਰਦੇ ਜੇ, ਅਸੀਂ ਆਪਣੀ ਸੇਫਟੀ ਲਈ ਕੈਮਰੇ ਲਵਾਏ ਨੇ, ਤੇ ਆ ਕੇ ਖੁੰਦਕ 'ਚ ਕਹਿੰਦਾ ਵਾ ਕਿ ਕੋਈ ਗੱਲ ਨਹੀਂ, ਮੈਂ ਤੈਨੂੰ ਮਾਰ ਦੇਣਾ ਵਾ।
ਕੌਣ ਕਹਿੰਦਾ?
ਰਾਜਨ, ਛੋਟਾ ਰਾਜਨ, ਇਹ ਪਹਿਲੇ ਵੀ ਜੇਲੇ ਰਹਿ ਚੁੱਕਾ ਵਾ।
ਰਾਜਨ ਕਹਿੰਦਾ ਵਾ, ਛੋਟਾ ਰਾਜਨ ਕਾਕਾ ਵਾ, ਤੇ ਉਹਦੀ ਮਾਂ ਕੀ ਨਾਮ, ਮਾਂ ਦਾ ਕੀ ਨਾਮ ਵਾ?
ਸੁਨੀਤਾ ਰਾਣੀ।
ਸੁਨੀਤਾ ਰਾਣੀ ਉਹਦੀ ਮਾਂ ਦਾ ਨਾਂ ਹੈਗਾ ਵਾ। ਤੇ ਮੋੜ ਤੱਕ ਮਾਰਨ ਲਈ ਗਿਆ ਵਿਚਾਰਾ, ਸਾਈਡ ਤੋਂ ਲੰਘ ਲੁੰਘ ਕੇ ਆ ਗਿਆ ਵਾ ਘਰੇ। ਬੂਹਾ ਢੋਣ ਲੱਗਾ ਵਾ ਤੇ ਇਹਨੇ ਦਾਤਰ ਮਾਰਿਆ ਵਾ।
ਇਹ ਪਹਿਲੇ ਘਰੇ ਸਾਡੇ ਹੱਥੀਂ ਪੈਣ ਦਿਆ ਸੀ, ਸਾਡੇ ਕੈਮਰੇ 'ਚ ਰਿਕਾਰਡਿੰਗ ਹੋਈ ਆ।
ਕਿਹੜੀ ਜਗ੍ਹਾ ਕਿਹੜੀ ਜਗ੍ਹਾ ਕਿਹੜੀ ਜਗ੍ਹਾ
ਉਹ ਚਿੱਟਾ ਵੇਚਦਾ ਵਾ।
ਚਿੱਟਾ ਵੇਚਦਾ ਵਾ।
ਤੇ ਗੱਲ ਹੋਈ ਹੈ?
ਕਿਹੜੇ ਨੰਬਰ ਗਲੀ ਪੈਂਦੀ ਆਪਣੀ?
ਹੈ, ਗਲੀ ਨੰਬਰ ਪੰਜ, ਨਿਊ ਸ਼ਹੀਦ ਊਧਮ ਸਿੰਘ ਨਗਰ।
ਗਲੀ ਨੰਬਰ ਕਿਹੜਾ ਪੈਂਦਾ ਹੈ? ਪਰ।
ਹਾਂਜੀ ਹਾਂਜੀ, ਕੀ ਨਾਮ?
ਮੇਰਾ ਮੇਰਾ ਨਾਮ ਰੀਨਾ ਵਾ।
ਹਾਂਜੀ, ਤੇ ਕੀ ਹੋਇਆ ਕੀ ਹੈ?
ਮੇਰਾ ਭਰਾ ਅੰਦਰ ਮਾਰਤਾ ਛੋਟੇ ਰਾਜਨ ਨੇ।
ਕੋਈ ਪਹਿਲਾਂ ਦੇ ਕੋਈ ਦੁਸ਼ਮਣ ਸੀ ਇਹਨਾਂ ਦੇ?
ਨਹੀਂ ਨਹੀਂ, ਦੁਸ਼ਮਣੀ ਕਾਹਦੀ ਸਾਡੀ? ਉਹ ਚਿੱਟਾ ਵੇਚਦਾ ਸੀ ਛੋਟਾ ਰਾਜਨ ਤੇ ਨਾਲ ਕਾਕਾ ਸੁਨੀਤਾ ਰਾਣੀ।
ਕੌਣ? ਅੱਛਾ, ਕਿਹੜੀ ਜਗ੍ਹਾ ਤੇ?
ਨਿਊ ਸ਼ਹੀਦ ਊਧਮ ਸਿੰਘ ਨਗਰ, ਗਲੀ ਨੰਬਰ ਪੰਜ, ਰੋਜੀ ਮਾਡਲ ਦੇ ਲਾਗੇ।
ਗੁੰਡਾਗਰਦੀ ਨੂੰ ਪੂਰੀ ਕੀਤੀ।
ਆ ਪੂਰੀ ਪੂਰੀ, ਮੈਂ ਕਹਿੰਦੀ ਆ, ਉੱਤੇ ਇਹਨੇ ਦਾਤਰ ਚਲਾਏ, ਇੱਟਾਂ ਚਲਾਈਆਂ ਸਾਡੇ ਘਰ ਤੇ।
ਤੇ ਹੁਣ ਹੋਇਆ ਕੀ ਆ?
ਹੁਣ ਉਹਨੇ ਜਦੋਂ ਮੈਂ ਡੈਡੀ ਤੇ ਵੱਜੀ ਆ, ਆਇਆ ਵਾ, ਹੱਥੀਂ ਪਿਆ ਵਾ ਉੱਥੇ, ਹੱਥੀਂ ਪਿਆ ਮੇਰੇ ਬੂਹੇ ਤੇ ਜਦੋਂ, ਤੇ ਮੈਂ ਕੀ ਕਹਿੰਦੇ ਆ ਬੂਹਾ ਬੰਦ ਕੀਤਾ, ਡੈਡੀ ਤੇ ਦਾਤਰ ਵੱਜ ਗਿਆ ਵਾ ਹੱਥ 'ਚ।
ਜਦੋਂ ਅਸੀਂ ਬੂਹਾ ਬੰਦ ਕਰਕੇ ਦਾਤਰ ਵੱਜ ਗਿਆ, ਵੇਖਿਆ ਮੈਂ ਸੱਟ ਜ਼ਿਆਦੀ ਲੱਗ ਗਈ। ਮੈਂ ਕਿਹਾ ਜਾ ਜਾ ਕੇ ਤੇ ਡੈਡੀ ਨੂੰ ਥਾਣੇ ਲੈ ਜਾ, ਰਿਪੋਰਟ ਕਰਾ ਦੇ ਉਹਦੀ ਜਾ ਕੇ। ਹੈਂ, ਇਹਨੇ ਕੀ ਕੀਤਾ ਵਾ? ਉਹ ਬਾਅਦ ਚ ਡ- ਅਸੀਂ ਥਾਣੇ ਆਏ, ਮਾਂ ਨੂੰ ਪ- ਮਾਂ, ਕਾਕਾ ਤੇ ਨਾਲ ਕੀ ਕਹਿੰਦੇ ਛੋਟਾ ਰਾਜਨ।
ਪੁਲਿਸ ਵਾਲੇ ਮ- ਥਾਣੇ ਤੁਸੀਂ ਆਏ ਜੇ?
ਥਾਣੇ ਮੇਰਾ ਭਰਾ ਤੇ ਡੈਡੀ ਆਏ ਆ।
ਥਾਣੇ ਵਾਲੇ ਨੇ ਕੀ ਕਿਹਾ?
ਥਾਣੇ ਵਾਲਿਆਂ ਨੇ ਉਹਨਾਂ ਨੇ ਇੱਥੇ ਸਿਵਲ ਭੇਜਤਾ ਵਾ। ਸਿਵਲ ਆਏ, ਜੇ ਇਹਨਾਂ ਨੂੰ ਪਤਾ ਵਾ ਕਿ ਉਹ ਇਦਾਂ ਦਾ ਹੈਗਾ ਵਾ, ਉਹ ਪਹਿਲੇ ਵੀ ਉਹਦੇ ਰਿਕਾਰਡ ਗੰਦੇ ਸੀ ਉਹਦੇ।
ਪੁਲਿਸ ਨਾਲ ਦੀ ਰਲੀ ਮਿਲੀ ਭੁਗਤ ਹੈਗੀ ਹੈ।
ਮੈਨੂੰ ਨਹੀਂ ਕੁਝ ਪਤਾ, ਹਾਂ ਮੈਨੂੰ ਨਹੀਂ ਕੁਝ ਪਤਾ। ਮੇਰਾ ਭਰਾ ਮਾਰਤਾ ਉਹਨਾਂ ਨੇ। ਪੁਲਿਸ ਕਾਰਵਾਈ ਕਰੇ ਉਹਦੇ ਤੇ, ਹੁਣ ਤਿੰਨੇ ਜਾਣਿਆਂ ਨੂੰ ਅੰਦਰ ਕਰਨ, ਕੋਈ ਗੱਲ ਨਹੀਂ।
ਰਸਤਾ ਵੀਰੇ ਦੱਸ
ਭਾਈ ਕੀ ਹੋ ਗਿਆ?
ਵੀਰੇ, ਗੱਲ ਕੀ ਹੈ, ਝਗੜਾ ਮੁੰਡਾ ਚੱਲ ਕੇ ਚੰਗਾ ਭਲਾ ਆ ਰਿਹਾ ਵਾ, ਠੀਕ ਹੈ, ਇੱਥੇ ਆਣ ਕੇ ਸਿਵਲ ਹਸਪੀਟਲ ਦੇ ਵਿੱਚ ਇੱਥੇ ਆਣ ਕੇ ਬੂਹੇ ਦੇ ਵਿੱਚ ਉਹਨੂੰ ਛੁਰੀਆਂ ਮਾਰ ਜਾਂਦੇ ਆ। ਸਮਝ ਲੱਗੀ ਲੱਗੀ ਪੁਲਿਸ ਵਾਲੇ ਕੋਲ ਖਲੋਤੇ ਆ, ਪੁਲਿਸ ਵਾਲੇ ਆਰਾਮ ਨਾਲ ਮੈਂ ਕਹਿ ਰਹੇ ਜੀ ਅਸੀਂ ਤਾਂ ਕੁਝ ਵੇਖਿਆ ਹੀ ਨਹੀਂ।
ਮਾਰਦਾ ਕੌਣ?
ਇਹ ਤੇ ਸਾਫ ਮੁਕਰੀ ਜਾਂਦੇ। ਇੱਥੇ ਕੈਮਰੇ ਲੱਗੇ, ਲੋਕੇਸ਼ਨ ਕਢਾਓ, ਸਾਰਾ ਕੁਝ ਵੇਖੋ, ਇੱਥੇ ਪਤਾ ਲੱਗ ਜੂਗਾ ਹੁਣੇ।
ਹਸਪੀਟਲ ਦੇ ਅੰਦਰ ਆ ਕੇ ਮਾਰਤਾ?
ਭਾਜੀ, ਗੇਟ ਦੇ ਉੱਤੇ ਆ ਪ- ਪੁਲਿਸ ਵਾਲੇ ਵੇਖੋ ਜੀ, ਗੇਟ ਤੇ ਪੁਲਿਸ ਵਾਲੇ ਖਲੋਤੇ ਹੁੰਦੇ ਸਿਵਲ ਹਸਪੀਟਲ ਦੇ ਬਾਹਰ। ਮੈਂ ਤੇ ਹੁਣ ਨਵਾਂ ਨਹੀਂ ਆਉਣ ਲੱਗਾ, ਬੜੀ ਪੁਰਾਣਾ ਆ ਰਿਹਾ। ਸਮਝ ਲੱਗੀ ਲੱਗੀ ਇਹ ਕਿਹੜੇ ਕੰਮ ਇਹਨਾਂ ਨੇ ਕੀਤੇ ਆ? ਜੇ ਪੁਲਿਸ ਹੀ ਮੁੱਕਰ ਜੂ ਆਪਣੇ ਤੇ, ਤੇ ਆਮ ਬੰਦਾ ਕੀ ਕਰ ਲੂਗਾ ਭਾਜੀ?
ਝਗੜਾ ਹੋਇਆ ਉੱਥੇ ਪਹਿਲਾਂ?
ਝਗੜਾ ਕਿਤੇ ਹੋ ਰਿਹਾ, ਝਗੜਾ ਘਰ ਹੋਇਆ ਉਹਨਾਂ ਦੇ, ਉਹਦੇ ਪਿਓ ਦੇ ਦਾਤਰ ਵੱਜਾ ਵਾ, ਉਹਨੂੰ ਲੈ ਕੇ ਥਾਣੇ ਆਏ, ਥਾਣੇ ਇੱਥੇ ਆ ਰਹੇ।
ਗੁਆਂਢੀ ਗੁਆਂਢੀ
ਉਹ ਚੱਲੇ, ਇਹ ਗਵਾਂਢੀ ਗਵਾਂਢੀ ਆਪਸ ਦੇ ਵਿੱਚ।
ਪੁਲਿਸ ਇੱਥੇ ਮੌਕੇ ਤੇ ਮੌਜੂਦ ਸੀ?
ਮੌਜੂਦ ਪੁਲਿਸ ਭਾਜੀ, ਉਹ ਮੁਲਾਜ਼ਮ ਮੁੱਕਰਦਾ ਪਿਆ ਸਾਹਿਬ। ਸਮਝ ਲੱਗੀ ਲੱਗੀ ਆਣ ਕੇ ਤੇ ਆਮ ਬੰਦਾ ਤੇ ਬਸ ਭਾਜੀ ਗਿਆ।
ਤੇ ਮੇਰੇ ਹਸਬੰਡ ਨੂੰ ਮਾਰਿਆ ਵਾ ਇਹਨਾਂ ਨੇ।
ਹਾਂਜੀ, ਹੋਇਆ ਕੀ ਸੀ, ਸਾਰੀ ਗੱਲ ਦੱਸੋ।
ਤੇ ਸਾਰੀ ਗੱਲ ਇਹੀ ਕਿ ਰਾਜਨ ਚਿੱਟਾ ਵੇਚਦਾ ਸੀਗਾ। ਰਾਜਨ ਚਿੱਟਾ ਵੇਚਦਾ ਤੇ ਸਾਡੇ ਨਾਲ ਆਂਦਾ ਸੀ ਤੇ ਅਸੀਂ ਕੈਮਰੇ ਲਵਾ ਲਏ ਆਪਣੀ ਸੇਫਟੀ ਦੇ ਕਰਕੇ। ਤੇ ਕਹਿੰਦਾ ਵਾ ਤੂੰ ਕੈਮਰੇ ਲਵਾਏ ਨੇ, ਹੁਣ ਮੇਰੇ ਘਰ ਕੋਈ ਆਂਦਾ ਨਹੀਂ ਹੈਗਾ। ਅਸੀਂ ਆਪਣੀ ਸੇਫਟੀ ਲਈ ਕੈਮਰੇ ਲਵਾਏ ਤੇ ਕਹਿੰਦਾ ਤੂੰ ਕੈਮਰੇ ਲਵਾਏ ਨੇ ਤੇ ਉਹਨੂੰ ਮਾਰਨ ਤੇ ਆ ਗਿਆ ਵਾ। ਤੇ ਬੰਦਾ ਪੁੱਛੋ ਹੁਣ ਉਹ ਰਾਤ ਦਾ ਟਾਈਮ ਘਰੇ ਆਉਂਦੇ ਨੇ ਤੇ ਸਾਈਡ ਤੋਂ ਨਿਕਲ ਕੇ ਆਉਣ ਲੱਗੇ ਨੇ, ਦਾਤਰ ਮਾਰਨ ਵਾਸਤੇ ਉਹਨੂੰ ਬਾਹਰ ਗਿਆ ਵਾ ਰਾਜਨ ਕਾਕਾ।
ਛੱਡ ਕੇ ਘਰ ਉਹਦਾ ਰਾਜਨ ਦਾ ਘਰ।
ਇਹ ਸਾਡੀ ਕੰਧ ਸਾਂਝੀ।
ਕੰਧ ਨਾਲ ਕੰਧ ਸਾਂਝੀ ਆ।
ਕੰਧ ਨਾਲ ਕੰਧ ਸਾਂਝੀ ਹੈ।
ਉਹਨੂੰ ਇਹ ਹੈਗਾ ਕਿ ਕੈਮਰੇ ਕਿਉਂ ਲਵਾਏ ਨੇ।
ਲੜਾਈ ਕਿਸ ਵਜ੍ਹਾ ਤੋਂ ਹੋਈ?
ਲੜਾਈ ਐਸੇ ਗੱਲੋਂ ਹੋਈ ਹੈ ਕੈਮਰੇ ਬਸ, ਹੁਣ ਨਹੀਂ ਕਿਸੇ ਗੱਲੋਂ।
ਤੇ ਦਾਤਰ ਉੱਥੇ ਘਰੇ ਮਾਰਿਆ?
ਦਾਤਰ ਪਹਿਲੇ ਮਾਰਿਆ ਵਾ, ਡੈਡੀ ਦੇ ਵੱਜ ਗਿਆ ਵਾ। ਡੈਡੀ ਦੇ ਇੰਨਾ ਡੂੰਘ ਹੈਗਾ ਵਾ ਤੇ ਇੰਨਾ ਚੌੜਾ ਹੈ। ਡੈਡੀ ਦੇ ਮੁਲਾਜ਼ਾ ਕਰਵਾ ਕੇ ਪੱਟੀ ਕਰਵਾਉਣ ਆਏ ਨੇ ਤੇ ਇੱਥੇ ਆ ਕੇ ਉਹਨੂੰ ਮਾਰ ਗਿਆ ਵਾ।
ਮਗਰੇ ਆ ਗਏ?
ਹਾਂਜੀ, ਇੱਥੇ ਮਾਰ ਕੇ ਗਏ ਨੇ।
ਮਗਰੇ ਆ ਗਏ, ਮਗਰੇ ਹੀ।
ਆਏ ਸੀ ਜਿਨ੍ਹਾਂ ਨੇ ਦਾਤਰ ਮਾਰੇ, ਕਿੰਨੇ ਕੁ ਬੰਦੇ ਆਏ ਸੀ?
ਅਸੀਂ ਵੇਖੇ ਨਹੀਂ, ਮੈਂ ਆਂਦੀ ਪਈ ਸੀ, ਮੈਂ ਰਾਹ 'ਚ ਹੀ ਸੀਗੀ ਤੇ ਦੋਵੇਂ ਭਰਾ ਸੀ, ਮਾਂ ਸੀ ਤੇ ਭੈਣ ਨੇ ਭੇਜਿਆ ਵਾ ਸਾਡੇ ਸਾਹਮਣੇ। ਭੈਣ ਕਹਿੰਦੀ ਕੋਈ ਗੱਲ ਨਹੀਂ, ਜਾ ਤੂੰ ਮਾਰਾ।
ਹਸਪੀਟਲ ਦੇ ਅੰਦਰ ਆ ਕੇ ਕਰ ਗਏ?
ਹਾਂਜੀ, ਹਸਪੀਟਲ ਦੇ ਅੰਦਰ ਆ ਕੇ ਮਾਰ ਕੇ ਗਏ ਨੇ। ਪੁਲਿਸ ਵਾਲਿਆਂ ਨੇ ਕੁਝ ਨਹੀਂ ਕੀਤਾ।
ਉਹਦੀ ਭੈਣ ਕੋਲ ਹੀ ਸੀ।
ਪੁਲਿਸ ਵਾਲਿਆਂ ਨੇ ਕੁਝ ਨਹੀਂ।
ਮੌਕੇ ਤੇ
ਕੋਲ ਸੀ?
ਪੁਲਿਸ ਵਾਲੇ ਵੀ ਇੱਥੇ ਹੀ ਆ ਗਏ ਸੀ ਬਾਅਦ 'ਚ।
ਦੱਸੋ ਸਰ, ਦੋਨਾਂ ਸਾਰਾ ਬਿਆਨ ਦੋ ਫਿਰ।
ਪੁਲਿਸ ਵਾਲੇ ਕਹਿੰਦੇ ਕਿ ਸਾਡੇ ਸਾਹਮਣੇ ਸਿਰਫ ਰੋਡ ਹੀ ਮਾਰੀ ਹੈ।
ਅੱਛਾ, ਪੁਲਿਸ ਵਾਲੇ ਕਹਿੰਦੇ ਸਾਡੇ ਸਾਹਮਣੇ ਰੋਡ ਮਾਰੀ ਹੈ।
ਪੁਲਿਸ ਵਾਲੇ ਕਹਿੰਦੇ ਰੋਡ ਵੱਜੀ ਹੈ ਬਸ।
ਤੇ ਪੁਲਿਸ ਵਾਲੇ ਉਹਨਾਂ ਨੂੰ ਫੜਿਆ ਨਹੀਂ?
ਨਾ, ਪੁਲਿਸ ਵਾਲੇ ਕਹਿੰਦੇ ਰੋਡ ਵੱਜੀ ਹੈ, ਗੋਲੀ ਨਹੀਂ ਮਾਰੀ ਹੈ।
ਠੀਕ ਹੈ।
ਗੋ- ਰੋਡ ਨਾਲ ਭਾਜੀ ਬੰਦਾ ਨਹੀਂ ਮਰਦਾ ਕਦੀ। ਇਹਨਾਂ ਦੇ ਤੁਸੀਂ ਵੀ ਸਮਝਦਾਰ ਜੇ, ਰੋਡ ਨਾਲ ਨਹੀਂ ਬੰਦਾ ਮਰਦਾ, ਗੋਲੀ ਮਾਰੀ ਉਹ ਵੇਖ ਲਓ। ਤੇ ਪੁਲਿਸ ਵਾਲੇ ਕਹਿੰਦੇ ਜੇ ਦਾਤੋਂ ਤਾਂ ਮਾਰਿਆ ਹੁੰਦਾ, ਗੋਲੀ ਮਾਰੀ ਹੁੰਦੀ ਤੇ ਉੱਥੋਂ ਖੂਨੋ ਖੂਨ ਹੁੰਦਾ। ਕੱਪੜੇ ਉਹਦੇ ਸਾਰੇ ਪਾੜਤੇ ਨੇ, ਸਾਰੀ ਗੋਲੀ ਦਾ ਨਿਸ਼ਾਨ ਹੈ, ਸਭ ਕੁਝ ਹੈਗਾ ਵਾ। ਤੇ ਬੰਦਾ ਪੁੱਛੇ ਹੁਣ ਕਰ- ਕਿੱਦਾਂ ਯਕੀਨ ਕਰੀਏ ਉਹਨਾਂ ਤੇ? ਹੁਣ ਉਹਨਾਂ ਨੂੰ ਮੈਂ ਕਹਿੰਦੀ ਚੰਗੇ ਵਧੀਆ ਤੋਂ ਵਧੀਆ ਇਨਸਾਫ ਦਿੱਤਾ ਜਾਏ ਉਹਨਾਂ ਨੂੰ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਹੁਣ ਤੁਹਾਨੂੰ ਆਪਣੇ ਸ਼ਹਿਰ ajnala ਤੋਂ ਦੂਰ ਅੰਮ੍ਰਿਤਸਰ ਜਾਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਤੁਹਾਡੇ ਸ਼ਹਿਰ ajnala ਦੇ ਵਿੱਚ The Makeover Studio Spa and Saloon Academy ਖੁੱਲ ਚੁੱਕਾ ਹੈ, ਜਿਸ ਦੇ ਵਿੱਚ ਚੰਡੀਗੜ੍ਹ, ਅੰਮ੍ਰਿਤਸਰ ਦਾ ਤਜਰਬੇਕਾਰ ਸਟਾਫ ਆਪਣੀਆਂ ਸੇਵਾਵਾਂ ਪ੍ਰਦਾਨ ਕਰ ਰਿਹਾ। ਤੁਸੀਂ ਇੱਥੋਂ ਦੇ ਤਜਰਬੇਕਾਰ ਟ੍ਰੇਨਰਾਂ ਤੋਂ ਸਕਿਨ ਟ੍ਰੀਟਮੈਂਟ, ਤਿੰਨ ਮਹੀਨੇ ਦਾ ਮੇਕਅਪ ਜਾਂ ਫਿਰ ਹੇਅਰ ਟ੍ਰੀਟਮੈਂਟ ਦਾ ਕੋਰਸ ਕਰ ਸਕਦੇ ਹੋ। ਜੇਕਰ ਤੁਸੀਂ ਹੁਣ ਐਡਮਿਸ਼ਨ ਕਰਵਾਉਂਦੇ ਹੋ ਤੇ ਤੁਹਾਨੂੰ ਚਾਲੀ ਪ੍ਰਤੀਸ਼ਤ ਤੱਕ ਡਿਸਕਾਊਂਟ ਮਿਲੇਗਾ। ਤੁਹਾਨੂੰ ਇੱਥੇ ਬਹੁਤ ਵਾਜਬ ਰੇਟਾਂ ਤੇ ਵਧੀਆ ਬ੍ਰਾਂਡ ਦੀ ਵਰਤੋਂ ਕਰਕੇ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। ਤੁਸੀਂ ਇੱਥੇ ਕਿਸੇ ਵੀ ਲੈਂਥ ਰਿਬੌਂਡਿੰਗ, ਕੈਰਾਟਿਨ ਸਿਰਫ ਪੱਚੀ ਸੌ ਰੁਪਏ ਦੇ ਵਿੱਚ ਕਰਵਾ ਸਕਦੇ ਹੋ। ਫੇਸ਼ੀਅਲ ਚਾਰ ਸੌ ਰੁਪਏ 'ਚ, ਥ੍ਰੈਡਿੰਗ ਚਾਲੀ ਰੁਪਏ 'ਚ, ਫੁੱਲ ਆਰਮ ਵੈਕਸ ਸੌ ਰੁਪਏ ਦੇ ਵਿੱਚ ਕੀਤੀ ਜਾ ਰਹੀ ਹੈ। ਬ੍ਰਾਈਡਲ ਨੂੰ ਸਿਰਫ ਤੇ ਸਿਰਫ ਚਾਰ ਹਜ਼ਾਰ ਨੌਂ ਸੌ ਨੜਿਨਵੇਂ ਰੁਪਏ ਦੇ ਵਿੱਚ ਤਿਆਰ ਕੀਤਾ ਜਾਂਦਾ ਹੈ ਅਤੇ ਆਰਟੀਫਿਸ਼ੀਅਲ ਜੁਐਲਰੀ ਅਤੇ ਲਹਿੰਗੇ ਸਸਤੇ ਰੇਟਾਂ ਤੇ ਕਿਰਾਏ ਤੇ ਦਿੱਤੇ ਜਾਂਦੇ ਨੇ। ਤੁਸੀਂ ਹੇਅਰ ਸਪਾ ਮੈਟ੍ਰਿਕਸ, ਲੋਰੀਅਲ, ਵੈਲਾ ਵਰਗੇ ਬ੍ਰਾਂਡ ਦੇ ਵਿੱਚ ਕਰਵਾ ਸਕਦੇ ਹੋ। ਇੱਥੇ hair fall treatment latest technology ਦੇ ਨਾਲ ਕੀਤਾ ਜਾ ਰਿਹਾ। ਤੁਸੀਂ ਇੱਥੋਂ global hair colour, fashion shades, sticks, root touch up, frosting, three D shade hair polishing ਦੀ ਸੁਵਿਧਾ ਲੈ ਸਕਦੇ ਹੋ। ਤੁਸੀਂ ਇੱਥੇ ਮੈਨੀਕਿਉਰ, ਪੈਡੀਕਿਉਰ ਵੀ ਕਰਵਾ ਸਕਦੇ ਹੋ। ਤੁਸੀਂ ਇੱਥੋਂ ਹਰ ਫੈਸ਼ਨੇਬਲ ਹੇਅਰ ਸਟਾਈਲ ਬਣਵਾ ਸਕਦੇ ਹੋ। ਫੇਸ਼ੀਅਲ ਬਲੀਚ ਦੇ ਵਿੱਚ ਸਾਰੇ ਬ੍ਰਾਂਡ ਅਵੇਲੇਬਲ ਨੇ, ਜਿਸ ਬ੍ਰਾਂਡ ਦੇ ਵਿੱਚ ਤੁਸੀਂ ਚਾਹੋ ਕਰਵਾ ਸਕਦੇ ਹੋ। The Makeover Studio Spa and Saloon Academy ਨੂੰ ਵਿਜ਼ਿਟ ਕਰਨ ਦੇ ਲਈ ਨਜ਼ਦੀਕੀ ਬੋਨੀ ਹਸਪਤਾਲ, ਸਟੇਟ ਬੈਂਕ ਰੋਡ ਤੇ ਆਓ। ਤੁਸੀਂ ਹੇਠਾਂ ਦਿੱਤੇ ਗਏ ਨੰਬਰਾਂ ਤੇ ਵੀ ਸੰਪਰਕ ਕਰ ਸਕਦੇ ਹੋ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.